ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਜੀ ਉਹਨਾਂ ਭੈਣਾਂ ਦੇ ਬਾਰੇ ਜਿਹੜੀਆਂ ਗੁਰੂ ਘਰ ਦੇਗ ਬਣਾ ਕੇ ਲੈ ਕੇ ਜਾਂਦੀਆਂ ਹਨ ਤੇ ਜੇਕਰ ਉਹ ਤਿੰਨ ਗਲਤੀਆਂ ਨਾ ਕਰਨ ਤਾਂ ਦੇਗ ਪ੍ਰਵਾਨ ਹੋ ਸਕਦੀ ਹੈ, ਪਰਮਾਤਮਾ ਦੀਆਂ ਸਾਰੀਆਂ ਹੀ ਬਖਸ਼ਿਸ਼ਾਂ ਉਹਨਾਂ ਨੂੰ ਮਿਲ ਸਕਦੀਆਂ ਹਨ। ਸੋ ਇਸ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਸਰਵਣ ਕਰਨਾ ਜੀ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਹਾਸਿਲ ਕਰ ਲਓ। ਸਾਧ ਸੰਗਤ ਜੀ, ਜੋ ਵੀ ਮੇਰੀਆਂ ਬੀਬੀਆਂ ਭੈਣਾਂ ਘਰੋਂ ਗੁਰੂ ਘਰ ਦੇ ਲਈ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲੈ ਕੇ ਜਾਂਦੀਆਂ ਹਨ, ਉਹ ਸਹੀ ਕਰਦੀਆਂ ਹਨ ਜਾਂ ਗਲਤ ਕਰ ਦਿੰਦੀਆਂ ਹਨ, ਇਹ ਸਾਰੀ ਗੱਲ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਜੀ ਕਿ ਘਰੋਂ ਦੇਗ ਲੈ ਕੇ ਜਾਣੀ ਚਾਹੀਦੀ ਹੈ ਜਾਂ ਨਹੀਂ। ਜੇਕਰ ਉਹ ਦੇਗ ਲੈ ਕੇ ਜਾਂਦੇ ਵੀ ਹਨ ਤਾਂ ਕੀ ਮਰਿਆਦਾ ਹੋਣੀ ਚਾਹੀਦੀ ਹੈ। ਤਾਂ ਫਿਰ ਵੀਡੀਓ ਨੂੰ ਪੂਰਾ ਹੀ ਜ਼ਰੂਰ ਸੁਣ ਲੈਣਾ ਜੀ। ਤਾਂ ਵੇਖੋ ਸਾਧ ਸੰਗਤ ਜੀ, ਗੁਰੂ ਘਰ ਵਿੱਚ ਵਰਤਾਇਆ ਜਾਣ ਵਾਲਾ ਅੰਮ੍ਰਿਤ ਰੂਪੀ ਪ੍ਰਸ਼ਾਦ, ਜਿਸ ਵਿੱਚ ਸਾਡੇ ਗੁਰੂਆਂ ਦੀ ਗੁਰਬਾਣੀ ਦੀ ਐਸੀ ਕਿਰਪਾ ਵਰਤਦੀ ਹੈ, ਫਿਰ ਜੋ ਵੀ ਇਸ ਕੜਾਹ ਪ੍ਰਸ਼ਾਦ ਨੂੰ ਛਕਦਾ ਹੈ ਉਸ ਦੇ ਮੂੰਹੋਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਆਪਣੇ ਆਪ ਹੀ ਨਿਕਲ ਜਾਂਦਾ ਹੈ। ਅੰਦਰ ਜਾਂਦੇ ਹੀ ਸਾਡੇ ਹਿਰਦੇ ਦੇ ਵਿੱਚ ਗੁਰੂ ਦਾ ਵਾਸ ਹੋ ਜਾਂਦਾ ਹੈ, ਸਾਡੀ ਆਤਮਾ, ਸਾਡਾ ਸਰੀਰ ਪਵਿੱਤਰ ਹੋ ਜਾਂਦਾ ਹੈ। ਸਾਡੇ ਇਸ ਪ੍ਰਸ਼ਾਦ ਦੇ ਨਾਲ ਹੀ ਅੰਦਰੋਂ ਸਾਰਾ ਵੈਰ ਵਿਰੋਧ ਖਤਮ ਹੋ ਜਾਂਦਾ ਹੈ। ਜੋ ਗੁਰੂ ਘਰ ਦੇ ਪਿਆਰੇ ਇਸ ਸ਼ੀਤਲ ਪ੍ਰਸ਼ਾਦ ਨੂੰ ਛਕਦੇ ਹਨ, ਯਾਨੀ ਕਿ ਛਕਣ ਤੋਂ ਬਾਅਦ ਬਣਾਉਣ ਲੱਗਿਆਂ ਇਸ ਦੀ ਪੂਰੀ ਹੀ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਹੈ, ਤੇ ਫਿਰ ਉਹ ਗੁਰੂ ਦੇ ਪਿਆਰੇ ਸਿੰਘ ਅਖਵਾ ਲੈਂਦੇ ਹਨ, ਉਹ ਗੁਰੂ ਦੇ ਪਿਆਰੇ ਸਿੱਖ ਬਣ ਜਾਂਦੇ ਹਨ। ਇਸ ਅੰਮ੍ਰਿਤ ਰੂਪੀ ਕੜਾਹ ਪ੍ਰਸ਼ਾਦ ਨੂੰ ਬਣਾਉਣ ਲੱਗਿਆਂ ਬਹੁਤ ਸਾਰੀਆਂ ਬੀਬੀਆਂ ਭੈਣਾਂ ਗਲਤੀ ਕਰ ਬੈਠਦੀਆਂ ਹਨ। ਵੈਸੇ ਤਾਂ ਸਾਰੇ ਹੀ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਸੁਚੱਜਮ ਰੱਖਦੇ ਹਨ, ਪਰ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਕੋਲੋਂ ਇਹ ਗਲਤੀ ਹੋ ਜਾਂਦੀ ਹੈ, ਜਿਸ ਨਾਲ ਸਾਡਾ ਗੁਰੂ ਘਰ ਖੜਿਆ ਹੋਇਆ ਪ੍ਰਸ਼ਾਦ ਪ੍ਰਵਾਨ ਨਹੀਂ ਹੁੰਦਾ। ਪਰ ਸਾਨੂੰ ਸਹੀ ਮਰਿਆਦਾ ਦਾ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤੇ ਥਾਈਂ ਪਿੰਡਾਂ ਵਿੱਚ ਕਈ ਲੋਕ ਘਰੋਂ ਹੀ ਦੇਗ ਬਣਾ ਕੇ ਲੈ ਕੇ ਜਾਂਦੇ ਹਨ ਤੇ ਉਦੋਂ ਉਹਨਾਂ ਦੇ ਕੋਲ ਕਈ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਹਨ। ਇਸ ਲਈ ਸਭ ਤੋਂ ਪਹਿਲਾਂ ਤਾਂ ਭੈਣਾਂ ਧਿਆਨ ਰੱਖਣ ਤੇ ਕੜਾਹ ਪ੍ਰਸ਼ਾਦ ਬਣਾਉਣ ਲੱਗਿਆਂ ਕੇਸੀ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨੋ। ਕੱਪੜੇ ਨਵੇਂ ਨਹੀਂ ਹੋਣੇ ਚਾਹੀਦੇ, ਇਹ ਜ਼ਰੂਰੀ ਨਹੀਂ ਹੈ। ਤੁਸੀਂ ਧੋਤੇ ਹੋਏ ਸਾਫ਼ ਸੁਥਰੇ ਵੀ ਕੱਪੜੇ ਪਹਿਨ ਸਕਦੇ ਹੋ। ਪੈਰਾਂ ਵਿੱਚ ਜੁੱਤੀ ਜਿਹੜੀ ਹੈ ਉਹ ਬਿਲਕੁਲ ਵੀ ਨਹੀਂ ਪਾਉਣੀ। ਫਿਰ ਤੁਸੀਂ ਜਿਸ ਵੀ ਚੁੱਲ੍ਹੇ ਜਾਂ ਗੈਸ ਦੇ ਉੱਤੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਬਣਾਉਣਾ ਹੈ, ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ, ਉਸ ਦੇ ਆਸ-ਪਾਸ ਦੀ ਸਫਾਈ ਕਰ ਲਓ ਤੇ ਜਿਹੜੇ ਬਰਤਨ ਦੇ ਵਿੱਚ ਤੁਸੀਂ ਪ੍ਰਸ਼ਾਦ ਤਿਆਰ ਕਰਨਾ ਹੈ ਉਸ ਬਰਤਨ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰੋ ਜਿਸ ਵਿੱਚ ਦੇਗ ਬਣਾਉਣੀ ਹੈ। ਇੱਥੇ ਇਹ ਸਾਰੇ ਗੱਲ ਮੁੱਕ ਜਾਂਦੀ ਹੈ ਕਿ ਬੀਬੀਆਂ ਉਸ ਨੂੰ ਧੋ ਤਾਂ ਲੈਂਦੀਆਂ ਹਨ, ਸਫਾਈ ਵੀ ਕਰ ਲੈਂਦੀਆਂ ਹਨ, ਕਈ ਵਾਰ ਸੁਥਰੇ ਕੱਪੜੇ ਵੀ ਪਾ ਲੈਂਦੀਆਂ ਹਨ ਤੇ ਚੁੱਲ੍ਹੇ ਚੌਂਕੇ ਨੂੰ ਵੀ ਸਾਫ਼ ਕਰ ਲੈਂਦੀਆਂ ਹਨ, ਬਰਤਨ ਵੀ ਸਾਫ਼ ਕਰ ਲੈਂਦੀਆਂ ਹਨ, ਪਰ ਇਸ ਗੱਲ ਦਾ ਧਿਆਨ ਕਦੇ ਆਪਾਂ ਨਹੀਂ ਦਿੱਤਾ ਕਿ ਦੇਗ ਬਣਾਉਣ ਲੱਗਿਆਂ ਜਿਹੜੀ ਸਾਡੇ ਕੋਲ ਕੜਾਹੀ ਹੁੰਦੀ ਹੈ, ਉਹੀ ਭਾਂਡਾ ਆਪਾਂ ਘਰ ਦੇ ਵਿੱਚ ਸਬਜ਼ੀਆਂ ਵਗੈਰਾ ਬਣਾਉਣ ਲਈ ਵੀ ਵਰਤਦੇ ਹਾਂ। ਤੇ ਕਈ ਵਾਰੀ ਇਹੋ ਜਿਹਾ ਵੀ ਹੁੰਦਾ ਹੈ ਕਿ ਉਹਨਾਂ ਘਰਾਂ ਦੇ ਵਿੱਚ ਮੀਟ ਆਂਡਾ ਵੀ ਬਣਦਾ ਹੈ ਤੇ ਉਹ ਕੜਾਹੀ ਉੱਥੇ ਵੀ ਵਰਤੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਰੋਜ਼ਾਨਾ ਹੀ ਕਈ ਤਰ੍ਹਾਂ ਦੇ ਪਦਾਰਥ ਬਣਾਉਂਦੇ ਹਾਂ। ਇਸ ਲਈ ਇਹ ਕੜਾਹੀ ਜਿਹੜੀ ਹੈ, ਇਹ ਸਾਨੂੰ ਵੱਖਰੀ ਹੀ ਰੱਖਣੀ ਚਾਹੀਦੀ ਹੈ। ਉਸ ਵਿੱਚ ਹਮੇਸ਼ਾ ਬਸ ਤੁਸੀਂ ਪ੍ਰਸ਼ਾਦ ਹੀ ਤਿਆਰ ਕਰਨਾ ਹੈ। ਜੇਕਰ ਕੋਸ਼ਿਸ਼ ਕਰੋ ਤਾਂ ਇਹ ਸਰਬ ਲੋਹ ਦੀ ਹੀ ਕੜਾਹੀ ਹੋਣੀ ਚਾਹੀਦੀ ਹੈ, ਜਿਹੜੀ ਸਾਫ਼ ਸੁਥਰੀ ਤੇ ਸੁੱਚਮ ਦੇ ਨਾਲ ਰੱਖੀ ਹੋਵੇ, ਅਲੱਗ ਹੀ ਕਿਸੇ ਜਗ੍ਹਾ ਤੇ ਤੁਸੀਂ ਰੱਖੀ ਹੋਵੇ, ਉਸ ਨੂੰ ਸਾਫ਼ ਕਰਕੇ ਉਸ ਦੇ ਵਿੱਚ ਹੀ ਪ੍ਰਸ਼ਾਦ ਬਣਾਇਆ ਜਾਵੇ, ਕਿਉਂਕਿ ਇਹ ਪ੍ਰਸ਼ਾਦ ਬਣਾਉਣ ਵਾਸਤੇ ਸਾਨੂੰ ਇੱਕ ਅਲੱਗ ਬਰਤਨ ਚਾਹੀਦਾ ਹੁੰਦਾ ਹੈ ਤੇ ਸਰਬ ਲੋਹ ਦਾ ਹੀ ਚਾਹੀਦਾ ਹੈ, ਕਿਉਂਕਿ ਹਮੇਸ਼ਾ ਹੀ ਕੜਾਹ ਪ੍ਰਸ਼ਾਦ ਦੀ ਦੇਗ ਸਰਬ ਲੋਹ ਦੇ ਭਾਂਡੇ ਵਿੱਚ ਹੀ ਬਣਾਈ ਜਾਂਦੀ ਹੈ। ਗਲਤੀ ਹੁਣ ਉਹ ਹੈ ਜਿਹੜੀ ਸਾਡੇ ਕੋਲੋਂ ਹੋ ਜਾਂਦੀ ਹੈ, ਉਹ ਅਸੀਂ ਦੇਗ ਬਣਾਉਣ ਲੱਗਿਆਂ ਪਾਠ ਹੀ ਨਹੀਂ ਕਰਦੇ, ਸਗੋਂ ਘਰ ਦੇ ਵਿੱਚ ਜੇ ਕਿਸੇ ਨੇ ਕੁਝ ਪੁੱਛ ਲਿਆ ਉਹਦੀਆਂ ਗੱਲਾਂ ਦਾ ਜਵਾਬ ਦੇਈ ਜਾਂਦੇ ਹਾਂ। ਕਈ ਵਾਰ ਅਸੀਂ ਕੜਾਹ ਪ੍ਰਸ਼ਾਦ ਦੇਗ ਬਣਾਉਂਦਿਆਂ ਬਣਾਉਂਦਿਆਂ ਇੱਕ ਦੂਜੇ ਨਾਲ ਕਿਸੇ ਦੀ ਨਿੰਦਿਆ ਚੁਗਲੀ ਵੀ ਕਰ ਰਹੇ ਹੁੰਦੇ ਹਾਂ। ਇਹ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਇਹ ਗੱਲ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਸਾਡੇ ਅੱਗੇ ਵੇਖਣ ਦੀ ਗੱਲ ਹੈ, ਕਿਉਂਕਿ ਸਾਡੇ ਅੱਖੀਂ ਵੇਖਣ ਦੀ ਗੱਲ ਹੈ। ਅਸੀਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਗਏ ਹੋਏ ਸੀ। ਉਹ ਆਮ ਹੀ ਆਪਣੇ ਘਰ ਵਿੱਚੋਂ ਮਹੀਨੇ ਦੇ ਬਾਅਦ ਦੇਗ ਘਰੋਂ ਹੀ ਗੁਰਦੁਆਰਾ ਸਾਹਿਬ ਬਣਾ ਕੇ ਜਾਂਦੇ ਸੀ। ਗੁਰੂ ਘਰੇ ਜਦੋਂ ਵੀ ਉਹ ਸਾਡੇ ਨਾਲ ਭੈਣ ਦੇਗ ਬਣਾਉਂਦੀ ਸੀ, ਉਹਨਾਂ ਦਾ ਪਰਿਵਾਰ ਜਿਹੜਾ ਹੁੰਦਾ ਸੀ ਉਹ ਕਾਫੀ ਵੱਡਾ ਸੀ, ਕਿਉਂਕਿ ਉਹ ਜੁਆਇੰਟ ਫੈਮਿਲੀ ਸੀ। ਜਦੋਂ ਕੋਈ ਕੰਮ ਪੈ ਜਾਣਾ ਤਾਂ ਉਸਨੂੰ ਵਿੱਚੇ ਹੀ ਆਵਾਜ਼ ਪੈ ਜਾਣੀ। ਉਸਨੇ ਕਈ ਵਾਰ ਵਿੱਚੇ ਹੀ ਛੱਡ ਕੇ ਉਹਨਾਂ ਦੇ ਕੰਮ ਪੂਰੇ ਕਰਨ ਚਲੀ ਜਾਣਾ। ਸਾਨੂੰ ਇਹ ਵੇਖ ਕੇ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਵਿੱਚੋਂ ਹੀ ਉਹ ਕੰਮ ਕਰੀ ਜਾਂਦੀ ਸੀ ਤੇ ਵਿੱਚੋਂ ਹੀ ਉਹ ਗੱਲਾਂ ਬਾਤਾਂ ਕਰੀ ਜਾਂਦੀ ਸੀ। ਕਈ ਉਸਨੂੰ ਪੁੱਛਦੇ ਕੱਪੜੇ ਕਿੱਥੇ ਹਨ, ਬੱਚਿਆਂ ਨੂੰ ਕੋਈ ਕਿਤਾਬਾਂ ਵਗੈਰਾ ਦੇਣ ਚਲੀ ਜਾਂਦੀ ਸੀ। ਫਿਰ ਇਸ ਤਰ੍ਹਾਂ ਸਾਧ ਸੰਗਤ ਜੀ ਸੁਚਮਤਾ ਨਹੀਂ ਰਹਿ ਜਾਂਦੀ। ਇਸ ਦੇ ਨਾਲ ਉਹ ਮਰਿਆਦਾ ਜਿਹੜੀ ਹੈ ਭੰਗ ਹੋ ਜਾਂਦੀ ਹੈ। ਜਿਹੜੇ ਜਦੋਂ ਵੀ ਪ੍ਰਸ਼ਾਦ ਆਪਾਂ ਬਣਾਉਣਾ ਹੈ, ਕੋਸ਼ਿਸ਼ ਕਰੋ ਕਿ ਮੂੰਹ ਤੇ ਕੱਪੜਾ ਬੰਨ੍ਹ ਲੈਣਾ ਚਾਹੀਦਾ ਹੈ ਤੇ ਨਾਲ ਨਾਲ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਚਾਹੀਦਾ ਹੈ। ਉਸ ਸੱਚੇ ਸਤਿਗੁਰੂ ਦੀ ਬਾਣੀ ਦਾ ਜਾਪ ਕਰਕੇ ਮਰਿਆਦਾ ਦੇ ਅਨੁਸਾਰ ਹੀ ਦੇਗ ਜਿਹੜੀ ਹੈ ਉਸਨੂੰ ਬਣਾਉਣਾ ਚਾਹੀਦਾ ਹੈ। ਉਸ ਲਈ ਸ਼ੁੱਧ ਦੇਸੀ ਘਿਓ ਤੇ ਸਾਫ਼ ਸੁਥਰੇ ਆਟੇ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਖੰਡ, ਤੇ ਪਾਣੀ, ਇਹ ਸਾਰੀਆਂ ਹੀ ਚੀਜ਼ਾਂ ਸੋਚਣ ਦੇ ਨਾਲ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ। ਇਹ ਜਿਹੜੀਆਂ ਚੀਜ਼ਾਂ ਹਨ, ਇਹ ਘਰ ਦੇ ਵਿੱਚ ਵਰਤੀਆਂ ਹੋਣੀਆਂ ਨਹੀਂ ਚਾਹੀਦੀਆਂ, ਜਿਹੜੀਆਂ ਇਹ ਸਾਰੀਆਂ ਹੀ ਇਕੱਠੀਆਂ ਸਾਨੂੰ ਚਾਹੀਦੀਆਂ ਹਨ। ਇਹਨਾਂ ਦੇ ਵਿੱਚੋਂ ਜਿਹੜੀ ਕੜਾਹ ਪ੍ਰਸ਼ਾਦ ਦੀ ਮਰਿਆਦਾ ਹੈ, ਉਹਦੇ ਵਿੱਚ ਇਹ ਤਿੰਨੇ ਹੀ ਚੀਜ਼ਾਂ ਜਿਹੜੀਆਂ ਹਨ, ਖੰਡ, ਘਿਓ ਤੇ ਆਟਾ, ਇਹ ਤਿੰਨੇ ਚੀਜ਼ਾਂ ਇੱਕ ਮੇਲ ਦੀਆਂ ਹੀ ਪਾਈਦੀਆਂ ਹਨ ਤੇ ਪਾਣੀ ਜਿਹੜਾ ਹੁੰਦਾ ਹੈ ਉਹ ਇਹਨਾਂ ਚੀਜ਼ਾਂ ਤੋਂ ਤਿਗਣਾ ਪਾਈਦਾ ਹੈ। ਫਿਰ ਜਾ ਕੇ ਇਹ ਕੜਾਹ ਪ੍ਰਸ਼ਾਦ ਤਿਆਰ ਹੋ ਜਾਂਦਾ ਹੈ। ਇਹਦੇ ਵਿੱਚ ਠੰਡੇ ਪਾਣੀ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਇਸ ਦੇ ਵਿੱਚ ਹਮੇਸ਼ਾ ਗਰਮ ਪਾਣੀ ਕਰਕੇ ਹੀ ਕੜਾਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਉੱਧਰ ਐਵੇਂ ਗੱਲਾਂ ਨੂੰ ਛੱਡ ਕੇ ਜਾਪ ਕਰਦੇ ਹੋਏ, ਇੱਧਰ ਉੱਧਰ ਦੀਆਂ ਗੱਲਾਂ ਨੂੰ ਛੱਡ ਕੇ ਗੁਰਬਾਣੀ ਦਾ ਜਾਪ ਕਰਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਦੇਗ ਤਿਆਰ ਕਰਨੀ ਚਾਹੀਦੀ ਹੈ। ਜਦੋਂ ਗੁਰੂ ਘਰ ਦੇਗ ਲੈ ਕੇ ਜਾਣੀ ਹੈ, ਉਦੋਂ ਦੇਗ ਉਦੋਂ ਦੇਗ ਦੇ ਅੱਗੇ ਪਾਣੀ ਦਾ ਛਿੱਟਾ ਮਾਰ ਕੇ ਲੈ ਜਾਣੀ ਚਾਹੀਦੀ ਹੈ। ਸਾਫ਼ ਸੁਥਰੇ ਬਰਤਨ ਦੇ ਵਿੱਚ ਕੱਢ ਕੇ ਲੈ ਕੇ ਜਾਣੀ ਚਾਹੀਦੀ ਹੈ। ਉੱਪਰੋਂ ਉਸ ਨੂੰ ਰੁਮਾਲਾ ਸਾਹਿਬ ਦੇ ਨਾਲ ਵੀ ਢੱਕਣਾ ਚਾਹੀਦਾ ਹੈ ਤੇ ਫਿਰ ਇਹ ਦੇਗ ਨੂੰ ਜਿਹੜਾ ਭੋਗ ਲਵਾਉਂਦੇ ਹੋ, ਉਸ ਵਾਸਤੇ ਗੁਰੂ ਘਰ ਲੈ ਕੇ ਜਾਓ। ਹੁਣ ਜੇ ਤੁਹਾਨੂੰ ਦੇਖਦੇ ਹੋ ਕਿ ਜਿਹੜੀ ਸਹੀ ਮਰਿਆਦਾ ਹੈ ਗੁਰੂ ਦੇ ਪਾਠੀ ਸਾਹਿਬਾਂ ਦੇ ਸੋਚਣ ਦੇ ਨਾਲ ਤੇ japji sahib ਦੀ ਬਾਣੀ ਪੜ੍ਹ ਕੇ ਉਹਨਾਂ ਵੱਲੋਂ ਵੀ ਦੇਗ ਬਣਾਈ ਜਾਂਦੀ ਹੈ। ਆਨੰਦ ਸਾਹਿਬ ਦਾ ਪਾਠ ਵੀ ਕੀਤਾ ਜਾਂਦਾ ਹੈ, ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਫਿਰ ਹੀ ਦੇਗ ਤਿਆਰ ਹੁੰਦੀ ਹੈ। ਪਰ ਕਈ ਵਾਰੀ ਆਪਾਂ ਘਰੋਂ ਦੇਗ ਬਣਾ ਕੇ ਲੈ ਜਾਂਦੇ ਹਾਂ ਤੇ ਇਹ ਗੱਲਾਂ ਕਰੀ ਜਾਂਦੇ ਹਾਂ ਵਿੱਚੇ ਹੀ, ਤੇ ਪੈਰਾਂ ਦੇ ਵਿੱਚ ਅਸੀਂ ਚੱਪਲਾਂ ਪਾਈਆਂ ਹੁੰਦੀਆਂ ਹਨ ਤੇ ਭਾਂਡੇ ਵੀ ਉਹੀ ਵਰਤੀ ਜਾਂਦੇ ਹਨ ਜਿਨ੍ਹਾਂ ਦੇ ਵਿੱਚ ਅਸੀਂ ਕਈ ਘਰ ਦੇ ਪਦਾਰਥ ਬਣਾਉਂਦੇ ਹਾਂ। ਇਸ ਲਈ ਦੇਗ ਸਾਧ ਸੰਗਤ ਜੀ ਇੱਦਾਂ ਦੀ ਪ੍ਰਵਾਨ ਗੁਰੂ ਘਰ ਦੇ ਵਿੱਚ ਕਦੇ ਵੀ ਨਹੀਂ ਹੋਵੇਗੀ। ਜੇ ਅਸੀਂ ਸਾਰੀਆਂ ਹੀ ਮਰਿਆਦਾਵਾਂ ਦਾ ਖਿਆਲ ਰੱਖਦੇ ਹਾਂ ਤਾਂ ਹੀ ਗੁਰੂ ਘਰ ਦੀਆਂ ਖੁਸ਼ੀਆਂ ਤੇ ਰਹਿਮਤਾਂ ਸਾਡੇ ਤੇ ਵਰਸਦੀਆਂ ਹਨ। ਜਦੋਂ ਗੁਰੂ ਘਰ ਦੇਗ ਬਣਾਉਣ ਦੀ ਤੁਹਾਨੂੰ ਲੋੜ ਪੈ ਜਾਵੇ ਤਾਂ ਤੁਸੀਂ ਇਹਨਾਂ ਆਦਤਾਂ ਨੂੰ ਜ਼ਰੂਰ ਬਦਲ ਲੈਣਾ। ਤੇ ਨਾਲ ਹੀ ਜਦੋਂ ਸਾਨੂੰ ਬਾਬਾ ਜੀ ਕਿਤੇ ਪ੍ਰਸ਼ਾਦ ਦਿੰਦੇ ਹੋਣ ਤਾਂ ਸਾਨੂੰ ਇਹ ਗੱਲ ਬਿਲਕੁਲ ਵੀ ਨਹੀਂ ਕਹਿਣੀ ਚਾਹੀਦੀ ਕਿ ਬਾਬਾ ਜੀ ਥੋੜ੍ਹਾ ਦੇ ਦਿਓ ਜਾਂ ਸਵਾਇਆ ਜਿਹਾ ਗੱਫਾ ਦਿਓ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਹਿਣਾ। ਜਿੰਨਾ ਵੀ ਪ੍ਰਸ਼ਾਦ ਮਿਲਦਾ ਹੈ ਉਸ ਨੂੰ ਪਰਮਾਤਮਾ ਦਾ ਹੁਕਮ ਮੰਨ ਕੇ ਛਕ ਲੈਣਾ ਚਾਹੀਦਾ ਹੈ ਤੇ ਨਾ ਹੀ ਪ੍ਰਸ਼ਾਦ ਲੈਣ ਲੱਗਿਆਂ ਲਾਲਚ ਕਰਨਾ ਚਾਹੀਦਾ ਹੈ, ਨਾ ਹੀ ਘੱਟ ਕਰਨ ਨੂੰ ਕਹਿਣਾ ਚਾਹੀਦਾ। ਨਿਰੰਤਰ ਬਾਣੀ ਦੇ ਹੇਠ ਇਹ ਦੇਗ ਪ੍ਰਸ਼ਾਦ ਜਿਹੜਾ ਸਾਡੇ ਹਿਰਦੇ ਦੇ ਅੰਦਰ ਜਾਂਦਾ ਹੈ, ਸਾਡੇ ਅੰਦਰ ਦੇ ਕਈ ਰੋਗ ਕੱਟ ਦਿੰਦਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਵੀ ਜੇਕਰ ਘਰ ਦੇ ਵਿੱਚੋਂ ਦੇਗ ਤਿਆਰ ਕਰਕੇ ਲੈ ਕੇ ਜਾਂਦੇ ਹੋ ਤਾਂ ਇਹਨਾਂ ਗੱਲਾਂ ਨੂੰ ਜ਼ਰੂਰ ਮੰਨ ਲੈਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਬਖਸ਼ਿਸ਼ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ, ਤੁਹਾਡਾ ਘਰ ਹਮੇਸ਼ਾ ਤਰੱਕੀਆਂ ਦੀਆਂ ਰਾਹਾਂ ਤੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।